ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਠੀਕ ਠਾਕ ਹੋ ਜੀ ਸਾਰੇ? ਨਵਾਂ ਐਪੀਸੋਡ ਲੈ ਕੇ ਜੁੜ ਚੁੱਕੇ ਹਾਂ ਜੀ ਮੈਂ ਇੱਕ ਵਾਰ ਫੇਰ ਗੁਰਿੰਦਰ। ਅੱਜ ਫੇਰ ਉਹੀ ਕੋਸ਼ਿਸ਼ ਆ ਕਿ ਕੁਝ ਕੰਮ ਦੀਆਂ ਗੱਲਾਂ ਕਰੀਏ, ਕੁਝ ਸਕੂਨ ਦੇਣ ਵਾਲੀਆਂ ਗੱਲਾਂ ਕਰੀਏ ਤੇ ਤੁਸੀਂ ਇਹਨਾਂ ਨੂੰ ਜ਼ਿੰਦਗੀ 'ਚ ਜੇ ਲਾਗੂ ਕਰੋਗੇ ਤਾਂ ਜ਼ਰੂਰ ਜਿਹੜੇ ਤੁਹਾਡੇ ਦੁੱਖ ਨੇ ਕਿਤੇ ਨਾ ਕਿਤੇ ਤਾਂ ਘੱਟ ਹੋ ਜਾਣਗੇ, ਕਿਤੇ ਨਾ ਕਿਤੇ ਤੁਹਾਨੂੰ ਰਿਲੈਕਸ ਜ਼ਰੂਰ ਮਿਲੂਗਾ। ਅੱਜ ਵਿਸ਼ਾ ਜਿਹੜਾ ਵਾ ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਊਗਾ। ਪੰਜ ਉਹ ਚੀਜ਼ਾਂ ਬਾਰੇ ਗੱਲ ਕਰਨੀ ਆ ਜਿਹੜੀਆਂ permanent ਨਹੀਂ ਹੈਗੀਆਂ, ਤੁਹਾਡੀ ਜ਼ਿੰਦਗੀ ਦੇ ਵਿੱਚ ਸਥਿਰ ਨਹੀਂ ਹੈਗੀਆਂ, ਤੇ ਇਹ ਆਪਾਂ ਕਬੂਲ ਵੀ ਕਰੀਏ ਕਿ ਇਹ ਪੰਜ ਚੀਜ਼ਾਂ ਆਪਣੇ ਨਾਲ ਹਮੇਸ਼ਾ ਨਹੀਂ ਰਹਿਣੀਆਂ, ਤੇ ਜੇ ਤੁਸੀਂ ਇਹ ਕਬੂਲ ਕਰ ਲਓਗੇ ਤਾਂ ਜ਼ਿੰਦਗੀ ਜ਼ਰੂਰ ਸੌਖੀ ਹੋਊਗੀ। ਕਿਹੜੀਆਂ ਉਹ ਪੰਜ ਚੀਜ਼ਾਂ? ਆਜੋ ਕਰਦੇ ਹਾਂ ਗੱਲ। ਪਹਿਲਾ ਵਾ ਜੀ ਸੁੱਖ। ਸੁੱਖ ਸਦੀਵੀ ਨਹੀਂ ਹੈਗਾ। ਇਹ ਗੱਲ ਮੈਂ ਨਹੀਂ ਕਹਿੰਦਾ, ਇਹ ਗੱਲ ਤਾਂ ਧਰਤੀ ਤੇ ਜਿੰਨੇ ਮਹਾਂਪੁਰਖ ਆਏ ਨੇ, ਜਿੰਨੇ ਬੁੱਧੀਜੀਵੀ ਹੋਏ ਨੇ, ਵਿਦਵਾਨ ਹੋਏ ਨੇ, ਉਹਨਾਂ ਨੇ ਆਪਣੇ ਆਪ ਤੇ ਸੁੱਖ ਦੁੱਖ ਦੋਨੋਂ ਹੰਢਾਏ ਵੀ ਨੇ ਤੇ ਸਾਨੂੰ ਉਪਦੇਸ਼ ਵੀ ਇਹੋ ਦਿੱਤਾ ਕਿ ਭਾਈ ਇਹ ਤੁਹਾਡੇ ਨਾਲ ਹੀ ਰਹਿਣੇ ਨੇ ਜਦ ਤੱਕ ਤੁਹਾਡੇ ਸਾਹ ਨੇ, ਇਹਨਾਂ ਤੋਂ ਤੁਸੀਂ ਖਹਿੜਾ ਨਹੀਂ ਛੁਡਵਾ ਸਕਦੇ। ਪਰ ਅੱਜ ਜੋ ਮੈਂ ਇਹ ਪੁਆਇੰਟ ਨੂੰ ਐਕਸਪਲੇਨ ਕਰਨਾ ਨਾ ਸੁੱਖ ਵਾਲੇ ਨੂੰ, ਉਹ ਇਦਾਂ ਕਰਨਾ, ਮੈਂ ਮੂਡ ਦੀ ਗੱਲ ਕਰੂੰਗਾ। ਬੰਦੇ ਦਾ ਨਾ ਮੂਡ ਰੋਜ਼ ਵੱਖਰੇ ਤਰ੍ਹਾਂ ਦਾ ਹੁੰਦਾ, ਰੋਜ਼ ਤੁਹਾਡਾ ਮੂਡ ਅਲੱਗ-ਅਲੱਗ ਹੁੰਦਾ ਵਾ। ਕਦੇ ਤੁਸੀਂ ਬਹੁਤ ਜ਼ਿਆਦਾ ਖੁਸ਼ ਹੁੰਦੇ ਹੋ, ਕਦੇ ਤੁਸੀਂ ਐਵੇਂ ਹੀ ਉਦਾਸ ਹੋਏ ਰਹਿੰਦੇ ਹੋ, ਕਾਰਨ ਵੀ ਕੋਈ ਨਹੀਂ, ਤੁਹਾਨੂੰ ਪਤਾ ਹੀ ਨਹੀਂ ਕਾਰਨ ਕੀ ਹੈ, ਬਸ ਉਦਾਸੀ ਛਾਈ ਹੋਈ ਹੈ, ਹਨਾ। ਰੋਜ਼ ਇੱਦਾਂ ਹੁੰਦਾ ਕਿ ਕਦੇ ਕਿਸੇ ਤਰ੍ਹਾਂ ਦੇ ਆਪਾਂ ਹੁੰਦੇ ਆ, ਕਦੇ ਕਿਸੇ ਤਰ੍ਹਾਂ ਦੇ। ਜਿੱਦਣ ਤੁਸੀਂ ਖੁਸ਼ ਹੋ ਉਦਣ ਤੁਸੀਂ ਫਿਰ ਨਿੱਕੀ ਨਿੱਕੀ ਗੱਲ 'ਚੋਂ ਖੁਸ਼ੀ ਉਹ ਲੱਭੋਗੇ, ਜਿੱਦਣ ਤੁਸੀਂ ਉਦਾਸ ਹੋ ਫਿਰ ਤੁਸੀਂ ਨੈਗੇਟਿਵਿਟੀ ਉਹ ਲੱਭੋਗੇ ਹਰ ਗੱਲ 'ਚੋਂ। ਜਿੱਦਣ ਤੁਹਾਡਾ ਮੂਡ ਚੰਗਾ ਵਾ, ਤੁਹਾਨੂੰ ਕੋਈ ਨੈਗੇਟਿਵ ਖਬਰ, ਕੋਈ ਨੈਗੇਟਿਵ ਗੱਲ ਸੁਣਨ ਨੂੰ ਵੀ ਮਿਲ ਗਈ, ਤੁਸੀਂ ਰਿਐਕਟ ਨਹੀਂ ਕਰਨਾ। ਪਰ ਜਿੱਦਣ ਤੁਹਾਡਾ ਮੂਡ ਠੀਕ ਨਹੀਂ, ਤੁਸੀਂ ਐਵੇਂ ਖਿਝੇ ਰਹੋਗੇ, ਨਿੱਕੀ ਨਿੱਕੀ ਗੱਲ ਤੇ ਖਿਝੇ ਰਹੋਗੇ, ਹੁੰਦਾ ਇੱਦਾਂ। ਸੋ ਮੂਡ ਤੁਹਾਡਾ ਇਹ ਸੌਖਾ ਜਿਹੜਾ ਇਹ ਸਥਿਰ ਨਹੀਂ ਹੈਗਾ, permanent ਨਹੀਂ ਹੈਗਾ, ਇਹਨੂੰ ਕਬੂਲ ਕਰੋ। ਦੂਜਾ ਪੁਆਇੰਟ ਆ ਜੀ ਜਿੱਤ, ਉਹ ਵੀ ਸਥਿਰ ਨਹੀਂ ਹੈਗੀ। ਤੁਸੀਂ ਹਮੇਸ਼ਾ ਨਹੀਂ ਜਿੱਤ ਸਕਦੇ, ਹਾਰਨਾ ਵੀ ਪੈਣਾ ਵਾ। ਇਹ ਇਹੋ ਜਿਹਾ ਕੋਈ ਇਨਸਾਨ ਨਹੀਂ ਹੈਗਾ ਦੁਨੀਆ ਦੇ ਉੱਤੇ ਜਿਹੜਾ ਕਦੇ ਹਾਰਿਆ ਹੀ ਨਾ ਹੋਵੇ। ਤੁਸੀਂ ਜੇ ਇਹ ਸੋਚਦੇ ਹੋ ਵੀ ਅਸੀਂ ਹਰ ਸਮੇਂ ਜਿੱਤੀ ਹੋ ਜਾਈਏ, ਫਿਰ ਤਾਂ ਤੁਸੀਂ ਦੁੱਖਾਂ 'ਚ ਜਾਣਾ ਹੀ ਜਾਣਾ ਵਾ। ਕੋਈ ਵੀ ਪਲੇਅਰ ਲਗਾ ਲਓ, ਕਿਸੇ ਵੀ ਗੇਮ ਦਾ ਲਗਾ ਲਓ, ਜੇ ਮੈਂ ਕ੍ਰਿਕਟ ਦੀ ਗੱਲ ਕਰਾਂ, ਸਚਿਨ ਤੇਂਦੁਲਕਰ ਇੱਕ ਬਹੁਤ ਵੱਡਾ ਨਾਮ ਮੰਨਿਆ ਗਿਆ ਕਿ ਉਹ ਹਰ ਮੈਚ ਦੇ ਵਿੱਚ ਸੈਂਚਰੀ ਲਾ ਲੈਂਦਾ ਸੀ ਜਾਂ ਹਰ ਮੈਚ 'ਚ ਪਰਫਾਰਮ ਕਰਦਾ ਸੀ, ਜਾਂ ਕੋਈ ਵੀ ਪਲੇਅਰ ਆ ਦੁਨੀਆ ਦਾ ਕਿਸੇ ਵੀ ਗੇਮ ਦਾ, ਕਿ ਉਹ ਹਰ ਮੈਚ ਦੇ ਵਿੱਚ ਆਪਣਾ ਚੰਗਾ ਪਰਫਾਰਮੈਂਸ ਦੇ ਪਾਉਂਦਾ ਵਾ? ਨਹੀਂ, ਕਦੇ-ਕਦੇ ਉਹਦਾ ਦਿਨ ਨਹੀਂ ਹੁੰਦਾ। ਆਪਾਂ ਕਹਿੰਦੇ ਨਾ ਦਿਨ ਨਹੀਂ ਸੀਗਾ, ਅੱਜ ਮਾੜਾ ਪਰਫਾਰਮ ਕੀਤਾ। ਸੋ ਜ਼ਿੰਦਗੀ ਦੇ ਵਿੱਚ ਵੀ ਇਹ ਗੱਲ ਯਾਦ ਰੱਖ ਲਓ ਕਿ ਆਪਾਂ ਕੋਈ ਵੀ ਕੰਪੀਟੀਸ਼ਨ ਲੜਨ ਜਾਂਦੇ ਹਾਂ, ਜ਼ਿੰਦਗੀ ਦਾ ਕੋਈ ਮੁਕਾਬਲਾ ਵਾ, ਆਪਾਂ ਹਮੇਸ਼ਾ ਜਿੱਤਾਂ ਹਾਸਲ ਨਹੀਂ ਕਰ ਸਕਦੇ, ਹਾਰਾਂ ਨੂੰ ਕਬੂਲ ਕਰਨਾ ਸਿੱਖ ਲਓ। ਇਹ ਇਹ ਵੀ ਗੱਲ ਪੱਲੇ ਬੰਨ੍ਹ ਲਓ, ਜਿੱਤ ਹਾਰ ਵੀ ਸਾਡੀ ਜ਼ਿੰਦਗੀ ਦਾ ਹਿੱਸਾ ਵਾ, ਹਾਰਾਂ ਨੂੰ ਦਿਲ ਤੇ ਨਾ ਲਾਇਓ, ਤੁਸੀਂ ਖੁਸ਼ ਰਹੋਗੇ।
ਤੀਜੀ ਗੱਲ ਆ ਜੀ ਪ੍ਰਸ਼ੰਸਾ, ਤੁਹਾਡੀ ਪ੍ਰੇਜ਼, ਤਾਰੀਫ, ਇਹ ਵੀ ਤੁਹਾਨੂੰ ਹਮੇਸ਼ਾ ਨਹੀਂ ਮਿਲਣੀ। ਹਰੇਕ ਨੇ ਆ ਕੇ ਤੁਹਾਡੀ ਤਾਰੀਫ ਨਹੀਂ ਕਰਨੀ, ਹਰੇਕ ਨੇ ਆ ਕੇ ਤੁਹਾਨੂੰ ਚੰਗਾ ਨਹੀਂ ਕਹਿਣਾ। ਆਲੇ ਦੁਆਲੇ ਜਿੰਨੇ ਵੀ ਤੁਹਾਡੇ ਲੋਕ ਨੇ ਉਹ ਸਾਰੇ ਤੁਹਾਡੇ ਤੋਂ ਖੁਸ਼ ਨਹੀਂ ਹੋ ਸਕਦੇ, ਤੁਸੀਂ ਸਾਰਿਆਂ ਨੂੰ ਖੁਸ਼ ਕਰ ਵੀ ਨਹੀਂ ਸਕਦੇ। ਸੋ ਤੁਹਾਡਾ ਵਿਰੋਧ ਵੀ ਜ਼ਰੂਰ ਹੋਊਗਾ, ਤੁਹਾਡੀ ਬੁਰਾਈ ਵੀ ਜ਼ਰੂਰ ਹੋਊਗੀ, ਭਾਵੇਂ ਤੁਹਾਡਾ ਕੋਈ ਚੰਗਾ ਪੁਆਇੰਟ ਵੀ ਆ, ਕੋਈ ਇੱਕ ਬੰਦਾ ਆ ਕੇ ਉਹ 'ਤੇ ਤਾਰੀਫ ਕਰ ਰਿਹਾ, ਤੁਹਾਨੂੰ ਉਹ 'ਤੇ ਹੱਲਾਸ਼ੇਰੀ ਦੇ ਰਿਹਾ, ਉਸੇ ਪੁਆਇੰਟ ਦੇ ਉੱਤੇ ਤੁਹਾਡਾ ਕੋਈ ਆ ਕੇ ਵਿਰੋਧ ਵੀ ਕਰ ਸਕਦਾ। ਮੈਂ ਆਪਣੀ ਉਦਾਹਰਨ ਦੇ ਦਿੰਦਾ ਤੁਹਾਨੂੰ ਵੀ ਜੇ ਆਹ ਮੈਂ ਵੀਡੀਓਜ਼ ਬਣਾ ਰਿਹਾ ਨੇ, ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕ, ਮੈਂ ਧੰਨਵਾਦ ਕਰਦਾ, ਤੁਸੀਂ ਜੇ ਤਾਰੀਫ ਕਰਦੇ ਹੋ ਮੇਰੀ ਤਾਂ ਇਸ ਕੰਟੈਂਟ ਦੇ ਉੱਤੇ ਜਿਹਦੇ ਵਿੱਚ ਕੁਝ ਵੀ ਨੈਗੇਟਿਵ ਨਹੀਂ ਆ, ਕੁਝ ਵੀ ਕੰਟਰੋਵਰਸੀ ਵਾਲਾ ਕੰਮ ਨਹੀਂ ਆ, ਫਿਰ ਵੀ ਲੋਕ ਵਿਰੋਧ ਕਰਨ ਵਾਲੇ ਮੈਨੂੰ ਮਿਲ ਜਾਂਦੇ ਨੇ। ਪਰ ਉਹਨਾਂ ਨੂੰ ਇਗਨੋਰ ਕਰਨਾ ਆਉਣਾ ਚਾਹੀਦਾ, ਆਪਾਂ ਨੂੰ ਇਸ ਚੀਜ਼ ਨੂੰ ਵੀ ਸਵੀਕਾਰ ਕਰਨਾ ਚਾਹੀਦਾ ਕਿ ਸਾਰੇ ਆ ਕੇ ਤੁਹਾਡੀ ਹਮੇਸ਼ਾ ਪ੍ਰੇਜ਼ ਨਹੀਂ ਕਰਨਗੇ, ਇਹ ਵੀ ਜ਼ਿੰਦਗੀ ਦਾ ਹਿੱਸਾ ਵਾ। ਕਦੇ ਤੁਹਾਡੀ ਪ੍ਰਸ਼ੰਸਾ ਵੀ ਹੋਊਗੀ ਤੇ ਕਦੇ ਤੁਹਾਡਾ ਵਿਰੋਧ ਵੀ ਹੋਊਗਾ। ਚੌਥੀ ਚੀਜ਼ ਜਿਹੜੀ ਸਥਿਰ ਨਹੀਂ ਹੈਗੀ ਉਹ ਆ ਜੀ ਤੰਦਰੁਸਤੀ, ਤੁਹਾਡੀ ਸਿਹਤ। ਇੱਥੇ ਮੈਂ ਇਹ ਨਹੀਂ ਕਹਿਣਾ ਚਾਹੁੰਦਾ ਕਿ ਤੁਸੀਂ ਬਹੁਤ ਜਲਦੀ ਬਿਮਾਰ ਹੋ ਜਾਓਗੇ ਸਾਰੇ ਜਾਂ ਤੁਹਾਡੀ ਸਿਹਤ ਖਰਾਬ ਹੋ ਜਾਊਗੀ। ਮੈਂ ਕਹਿਣਾ ਚਾਹੁੰਦਾ ਕਿ ਮੰਨ ਲਓ ਤੁਸੀਂ ਅੱਜ ਤੀਹ ਸਾਲ ਦੇ ਹੋ, ਤੁਸੀਂ ਚਾਲੀ ਸਾਲ ਦੇ ਹੋ, ਪੰਜਾਹ ਸਾਲ ਦੇ ਹੋ, ਜਿੰਨੇ ਵੀ ਹੋ, ਅੱਜ ਤੋਂ ਦਸ ਸਾਲ ਪਿੱਛੇ ਜਾਓ, ਪੰਦਰਾਂ ਸਾਲ ਪਿੱਛੇ ਜਾਓ, ਕੀ ਤੁਹਾਡੇ ਵਿੱਚ ਉਹ ਐਨਰਜੀ ਹੈਗੀ ਆ? ਜੇ ਤੁਸੀਂ ਅੱਜ ਪੰਜਾਹ ਸਾਲ ਦੇ ਹੋ ਤਾਂ ਵੀਹ ਸਾਲ ਪਿੱਛੇ ਜਾਓ, ਕੀ ਉਹ ਹੈਗੀ ਆ ਤੁਹਾਡੇ ਵਿੱਚ ਐਨਰਜੀ? ਜੇ ਕਿਸੇ 'ਚ ਹੈਗੀ ਆ ਤਾਂ ਵੈਲ ਐਂਡ ਗੁੱਡ ਆ, ਪਰ ਕਿਤੇ ਨਾ ਕਿਤੇ ਫਰਕ ਜ਼ਰੂਰ ਪੈ ਜਾਂਦਾ ਜਿੱਦਾਂ ਜਿੱਦਾਂ ਆਪਣੀ ਉਮਰ ਵੱਧਦੀ ਆ। ਤੇ ਨਾਲ ਹੀ ਕਿਸੇ ਦੀ ਨਿਗਾਹ ਘੱਟ ਜਾਂਦੀ ਆ, ਕਿਸੇ ਨੂੰ ਮੋਟਾਪਾ ਚੜ੍ਹ ਜਾਂਦਾ, ਕਿਸੇ ਦੇ ਵਾਲ ਝੜ ਜਾਂਦੇ ਆ, ਕਿਸੇ ਦੇ ਵਾਲ ਕਾਲੇ ਆ ਉਹ ਬਹੁਤ ਜਲਦੀ ਚਿੱਟੇ ਹੋਣੇ ਸ਼ੁਰੂ ਹੋ ਜਾਂਦੇ ਆ। ਤੇ ਆਪਾਂ ਇਹ ਗੱਲਾਂ ਨੂੰ ਲੈ ਕੇ ਫਿਰ ਘਬਰਾਉਂਦੇ ਆ, ਸੋਚਦੇ ਆ ਵੀ ਪਹਿਲਾਂ ਮੈਂ ਇੱਦਾਂ ਸੀ, ਪੁਰਾਣੀਆਂ ਫੋਟੋਆਂ ਦੇਖ ਕੇ, ਹੈ ਨਾ। ਪਰ ਇਹ ਜ਼ਿੰਦਗੀ ਦਾ ਹਿੱਸਾ, ਇਹਨਾਂ ਨੂੰ ਕਬੂਲ ਕਰਨਾ ਪੈਣਾ, ਇਹ ਵੀ ਸਾਡੇ ਨਾਲ ਨਾਲ ਚੱਲਣਾ ਵਾ। ਸੋ ਇਹਨੂੰ ਮੈਂ ਕਹੂੰਗਾ ਕਿ ਤੰਦਰੁਸਤੀ ਜਿਹੜੀ ਤੁਹਾਡੇ ਨਾਲ ਹਮੇਸ਼ਾ ਨਹੀਂ ਰਹਿਣੀ, ਬਹੁਤ ਕੁਝ ਤੁਹਾਡੀ ਬਾਡੀ ਨੂੰ ਲੈ ਕੇ ਚੇਂਜਸ ਆਉਂਦੀਆਂ ਰਹਿਣਗੀਆਂ, ਇਹਨਾਂ ਨੂੰ ਲੈ ਕੇ ਕੰਪਲੈਕਸ ਨਹੀਂ ਕੋਈ ਵੀ ਬਸ ਲੈ ਕੇ ਆਉਣਾ। ਪੰਜਵੀਂ ਤੇ ਲਾਸਟ ਚੀਜ਼ ਜਿਹੜੀ permanent ਨਹੀਂ ਹੈਗੀ, ਇਹ ਮੈਂ ਤੁਹਾਨੂੰ ਹਿੰਟ ਦਵਾਂ, ਪੁਆਇੰਟ ਤੁਸੀਂ ਆਪੇ ਗੈਸ ਕਰੋ ਕੀ ਹੋ ਸਕਦਾ, ਜਿਹਦੇ ਪਿੱਛੇ ਸਾਰੀ ਦੁਨੀਆ ਭੱਜੀ ਫਿਰਦੀ ਆ। ਬਸ ਇੰਨੀ ਗੱਲ ਤੋਂ ਸਮਝ ਗਏ ਹੋਵੋਗੇ ਮੈਂ ਕਿਹਦੀ ਗੱਲ ਕਰਨੀ ਆ, ਪੈਸੇ ਦੀ। ਪੈਸਾ ਸਥਾਈ ਨਹੀਂ ਹੈਗਾ ਤੁਹਾਡੇ ਕੋਲ। ਜੇ ਕਿਸੇ ਕੋਲੇ ਹਮੇਸ਼ਾ ਪੈਸਾ ਰਹਿੰਦਾ ਵਾ, ਉਹ ਉੱਤੇ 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 ਜਾਈ ਜਾਂਦਾ ਵਾ, ਤਾਂ ਉਹਦੀ ਮਿਹਨਤ ਵੀ ਆ, ਉਹਦੀ ਕਿਸਮਤ ਵੀ ਆ। ਪਰ ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹ ਸਥਾਈ ਆ, ਉਹਦੇ ਕੋਲ ਪੈਸਾ ਹਮੇਸ਼ਾ ਰਹੂਗਾ ਵੀ ਉਹ ਸੇਫ ਆ। ਸੇਫ ਕੋਈ ਵੀ ਨਹੀਂ ਹੈਗਾ। ਕਿਹੜੇ ਬੰਦੇ ਦਾ ਕਦੋਂ ਕੀ ਨੁਕਸਾਨ ਹੋ ਜਾਣਾ ਨਹੀਂ ਪਤਾ, ਉਹ ਪ੍ਰਮਾਤਮਾ ਨੂੰ ਪਤਾ। ਜਿੰਨਾ ਮਰਜ਼ੀ ਕੋਈ ਅਮੀਰ ਬੰਦਾ, ਕਦੋਂ ਉਹਨੇ ਗਰੀਬ ਹੋ ਜਾਣਾ ਇਹ ਵੀ ਨਹੀਂ ਪਤਾ।
ਸੋ ਇੱਥੋਂ ਇੱਕ ਸਿੱਖਿਆ ਵੀ ਬੜੀ ਸੋਹਣੀ ਮਿਲਦੀ ਆ, ਪੈਸੇ ਦਾ ਕਦੇ ਮਾਣ ਵੀ ਨਾ ਕਰੋ ਤੇ ਬਹੁਤੇ ਪੈਸੇ ਦਾ ਲਾਲਚ ਵੀ ਨਹੀਂ ਕਰਨਾ ਚਾਹੀਦਾ। ਓਨਾ ਕੁ ਹੋਵੇ ਜਿਹਦੇ ਨਾਲ ਸਾਡੀਆਂ ਲੋੜਾਂ ਪੂਰੀਆਂ ਹੋ ਜਾਣ। ਚਲੋ ਲੋੜਾਂ ਨਹੀਂ ਤਾਂ ਆਪਣੇ ਸ਼ੌਂਕ ਨੇ ਜਿਹੜੇ ਤੁਹਾਡੇ ਉਹ ਪੂਰੇ ਹੋ ਜਾਣ, ਪਰ ਸ਼ੌਂਕ ਪੂਰੇ ਹੁੰਦੇ ਵੀ ਹੋਣ ਤਾਂ ਵੀ ਆਪਾਂ ਲਾਲਚ ਕਰੀ ਜਾਂਦੇ ਹਾਂ, ਆਹ ਵੀ ਲੈ ਲਾਂ, ਉਹ ਵੀ ਲੈ ਲਾਂ, ਤਾਂ ਫਿਰ ਸ਼ਾਇਦ ਉਹਦਾ ਕਈ ਵਾਰੀ ਆਪਾਂ ਨੂੰ ਖਮਿਆਜਾ ਮਾੜਾ ਵੀ ਭੁਗਤਣਾ ਪੈ ਸਕਦਾ। ਸੋ ਇਹ ਜਿਹੜੀਆਂ ਪੰਜ ਚੀਜ਼ਾਂ ਬਾਰੇ ਆਪਾਂ ਗੱਲ ਕੀਤੀ ਕਿ ਇਹ permanent ਨਹੀਂ ਹੈਗੀਆਂ, ਇਹਨਾਂ ਨੂੰ ਕਬੂਲ ਕਰਨਾ ਸਿੱਖੋ। ਇਹਨਾਂ ਦੇ ਨਾਲ ਜਿਹੜਾ ਮੋਹ ਪਾਉਣਾ ਵੀ ਆਪਾਂ ਜੇ ਛੱਡ ਦਈਏ ਤਾਂ ਜ਼ਿੰਦਗੀ ਆਪਣੀ ਬਹੁਤ ਚੰਗੀ ਹੋ ਜਾਊਗੀ। ਲਾਸਟ ਵਾਲਾ ਪੁਆਇੰਟ ਖਾਸ ਤੌਰ ਤੇ ਪੈਸੇ ਵਾਲੇ ਤੇ ਤੁਸੀਂ ਜਿਹੜੇ ਆਪਣੇ ਵਿਚਾਰ ਹੋਰ ਦੇਣੇ, ਮੈਂ ਉਹਦੇ ਬਾਰੇ ਘੱਟ ਬੋਲਿਆ ਵਾਂ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਕਨਸੈਪਟ ਲੈ ਕੇ ਜਲਦੀ ਹਾਜ਼ਰ ਹੋਊਂਗਾ ਜੀ।